ਇਹ ਜਪਜੀ ਸਾਹਿਬ ਦੇ ਪਾਠ ਦੀ ਮਹਾਨਤਾ, ਇਹਦੇ ਨਾਲ ਬ੍ਰਹਮ ਗਿਆਨ ਪੈਦਾ ਹੁੰਦਾ। ਜਪਜੀ ਸਾਹਿਬ ਦੇ ਨਾਲ ਬ੍ਰਹਮ ਗਿਆਨ। ਦੂਜਾ, ਜੇ ਜਿਹੜਾ ਇਨਸਾਨ ਪੱਚੀ ਜਪਜੀ ਸਾਹਿਬ ਦੇ ਪਾਠ ਰੋਜ਼ ਕਰਦਾ, ਜੇ ਕਿਰਪਾ ਹੋ ਗਈ ਮਹਾਰਾਜ ਦੀ, ਮਹਾਰਾਜ ਤਰੁੱਠ ਪਏ, ਨਾਨਕ ਨਦਰੀ ਨਦਰ ਨਿਹਾਲ, ਕਿਰਪਾ ਹੋ ਗਈ, ਪੱਚੀ ਪਾਠ ਸੰਗਤ ਵਿੱਚ ਹੈ ਨੇ ਕਈ ਬਹੁਤ ਚੰਗੀਆਂ ਰੂਹਾਂ ਜਿਹੜੇ ਪੱਚੀ ਪਾਠ ਕਰਦੇ, ਜਿਨ੍ਹਾਂ ਨੇ ਕੀਤੇ ਨੇ ਪੱਚੀ ਪਾਠ ਜਪਜੀ ਸਾਹਿਬ ਦੇ, ਜਿਹੜੇ ਨਿਭਾ ਰਹੇ ਨੇ ਮਹਾਰਾਜ ਦੇ ਪ੍ਰੇਮ ਦੇ ਵਿੱਚ। ਪੱਚੀ ਪਾਠ ਜਿਹੜਾ ਜਪਜੀ ਸਾਹਿਬ ਦਾ ਕਰਦਾ ਨਾ, ਉਹ ਕੋਈ ਵੀ ਅਰਦਾਸ ਕਰੇ, ਅਰਦਾਸ ਉਹਦੀ ਨਿਸਫਲ ਨਹੀਂ ਹੁੰਦੀ। ਗੱਜ ਕੇ ਆਖੋ ਸਤਿਨਾਮ
ਸਤਿਨਾਮ ਸ੍ਰੀ ਵਾਹਿਗੁਰੂ।
ਹਰ ਅਰਦਾਸ ਉਹਦੀ ਜਿੱਦਾਂ ਦੀ ਮਰਜ਼ੀ ਅਰਦਾਸ ਕਰੇ ਪੂਰੀ ਹੋਏਗੀ। ਪੱਚੀ ਪਾਠ ਜਪਜੀ ਸਾਹਿਬ ਦੇ ਭਾਈ ਲੱਖੂ ਜੀ ਕਰਦੇ ਸੀ। ਲਾਹੌਰ ਦੀਆਂ ਅੱਧੀਆਂ ਮਾਈਆਂ ਬੀਬੀਆਂ ਨੂੰ ਉਹਨੇ ਜਪਜੀ ਸਾਹਿਬ ਕੰਠ ਕਰਾ ਦਿੱਤਾ। ਕੰਠ ਕਿੱਦਾਂ ਕਰਾਇਆ? ਕਿਸੇ ਮਾਤਾ ਨੇ ਕਹਿਣਾ, ਪੁੱਤਰ ਲੱਖੂ, ਹਾਂ ਮਾਤਾ ਜੀ, ਮੈਂ ਤੈਨੂੰ ਪ੍ਰਸ਼ਾਦਾ ਛਕਾਉਣਾ। ਮਾਤਾ ਜੀ ਛਕ ਲੈਂਦੇ ਆ। ਤਾਂ ਭਾਈ ਲੱਖੂ ਜੀ ਨੇ ਕਹਿਣਾ, ਜਪਜੀ ਸਾਹਿਬ ਕੰਠ ਹੈ ਮਾਤਾ ਜੀ? ਜੇ ਕਹਿਤਾ ਕੰਠ ਆ ਫਿਰ ਤਾਂ ਛਕ ਲੈਣਾ, ਜੇ ਕਹਿਤਾ ਵੀ।